ਦੇਖੋ ਬੈਂਡੋ ਵੀ ਰਾਤ ਤਕਰੀਬਨ 10 ਵਜੇ ਇਹ ਮੈਸੇਜ ਜਿਹੜਾ ਸੀਗਾ ਉਹ ਕਿਸੇ ਨੇ ਭੇਜਿਆ ਸੀਗਾ ਕਿ ਆਹ ਗੱਲ ਕੁਲੈਕਟਨੈਂਟ ਜਨਰਲ ਨੇ ਭਾਰਤੀ ਆਰਮੀ ਦੇ ਉਹਨਾਂ ਨੇ ਗੱਲ ਕਹੀ ਹੈ ਪਹਿਲਾਂ ਤਾਂ ਉਹਨਾਂ ਨੇ ਹਰਮੰਦਰ ਸਾਹਿਬ ਦੇ ਡਰੋਨ ਦਾ ਤੇ ਮਜ਼ਾਈਲਾਂ ਦੇ ਅਟੈਕ ਦੀ ਗੱਲ ਕੀਤੀ ਹੈ ਕਿ ਪਾਕਿਸਤਾਨ ਵੱਲੋਂ ਹਰਮੰਦਰ ਸਾਹਿਬ ਜੀ ਨੂੰ ਡਰੋਨ ਅਤੇ ਮਜ਼ਾਈਲਾਂ ਦਾ ਨਿਸ਼ਾਨਾ ਜਿਹੜਾ ਉਹ ਬਣਾਇਆ ਜਾਣਾ ਸੀ ਪਰ ਭਾਰਤੀ ਫੌਜ ਨੇ ਉਹਨਾਂ ਦਾ ਜਿਹੜੀ ਆ ਮਨਸੂਬਾ ਸੀ ਉਹਨੂੰ ਫੇਲ ਕਰ ਦਿੱਤਾ। ਸੰਗਤ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਸ ਗੱਲ ਦੀ ਉਹਨਾਂ ਦੇ ਬਿਆਨ ਦੀ ਨਿੰਦਾ ਵੀ ਕੀਤੀ ਗਈ। ਔਰ ਇਹ ਕਹਲੇ ਜਿਹ ਕਹੀ ਕਿ ਇਹ ਕਾਰ ਐਸਾ ਕਾਰ ਹੈ ਜਿੱਥੋਂ ਹਰ ਇੱਕ ਨੂੰ ਜੀਵਨ ਦਾਤ ਮਿਲਦਾ ਹੈ। ਜਿੱਥੋਂ ਜ਼ਿੰਦਗੀ ਦਾ ਤਾਰ ਮਿਲਦੀ ਹੈ। ਕੋਈ ਵੀ ਐਸੇ ਹਮਲੇ ਕਰਨ ਬਾਰੇ ਸੋਚ ਵੀ ਨਹੀਂ ਸਕਦਾ। ਔਰ ਆਪਣੀ ਉਸ ਗੱਲ ਤੇ ਫੜਦਾ ਪਾਉਣ ਲਈ ਭਾਰਤੀ ਫੌਜ ਦੇ ਲੈਫਟੀਨੈਂਟ ਜਨਰਲ ਦੇ ਵੱਲੋਂ ਇੱਕ ਚੈਨਲ ਤੇ ਸਟੇਟਮੈਂਟ ਦੇਣੀ ਕਿ ਸਾਡੀ ਗੱਲ ਹੈਡ ਗ੍ਰੰਥੀ ਉਹਨਾਂ ਚ ਲਿਖਿਆ ਹੈ ਕਿ ਗੋਲਡਨ ਟੈਂਪਲ ਨਾਲ ਕੋਈ ਵੀ ਤੁਸੀਂ ਗੱਨਾ ਲੈ ਕੇ ਇੱਥੇ ਪ੍ਰਕਰਮਾਂ ਦੇ ਵਿੱਚ ਆ ਸਕਦੇ ਹੋ ਜਾਂ ਗੱਨਾ ਆਪਣੇ ਆਪ ਵੀ ਕਰ ਸਕਦੇ ਹੋ ਔਰ ਮੈਂ ਬੇਨਤੀ ਕਰਨੀ ਚਾਹੁੰਦਾ ਹੈ ਕਿ 24 ਤਰੀਕ ਦਾ ਦਾਸ ਅਮਰੀਕਾ ਦੇ ਵਿੱਚ ਸੀ ਵਿਦੇਸ਼ ਵਿੱਚ ਸੀ ਔਰ 14 ਤਰੀਕ ਨੂੰ ਮੈਂ ਵਿਦੇਸ਼ ਵਿੱਚੋਂ ਵਾਪਸ ਆਇਆ ਕਿਸੇ ਦੇ ਦਾਸ ਨਾਲ ਕਿਸੇ ਵੀ ਤਰ੍ਹਾਂ ਦੀ ਇਸ ਸੰਬੰਧ ਵਿੱਚ ਗੱਲਬਾਤ ਜਿਹੜੀ ਹੈ ਬਿਲਕੁਲ ਨਹੀਂ ਹੋਈ ਨਾ ਪ੍ਰਬੰਧਕਾਂ ਵੱਲੋਂ ਕੀਤੀ ਗਈ ਹੈ ਨਾ ਕੋਈ ਭਾਰਤੀ ਪਹੁੰਚਪਨੋਂ ਕੀਤੀ ਗਈ ਹੈ ਨਾ ਕੋਈ ਭਾਰਤ ਸਰਕਾਰ ਦੇ ਕਿਸੇ ਨੁਮਾਇੰਦੇ ਵੱਲੋਂ ਕੀਤੀ ਗਈ ਹੈ ਇਹ ਬਹੁਤ ਗਲਤ ਔਰ ਝੂਠਾ ਪ੍ਰਚਾਰ ਹੈ ਗੰਡਾ ਥਾਗ ਦੇ ਉਸ ਲੈਫਟਨੈਂਟ ਜਨਰਲ ਵੱਲੋਂ ਕੀਤਾ ਗਿਆ ਹੈ ਜਿਸ ਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਉੱਚੇ ਪੱਧਰ ਤੇ ਜਾਂਚ ਕਰਾਉਣੀ ਚਾਹੀਦੀ ਹੈ ਜੇਕਰ ਕੋਈ ਐਸਾ ਹੈ ਜੇਕਰ ਸ਼੍ਰੋਮਣੀ ਕਮੇਟੀ ਵੱਲੋਂ ਜਾਂ ਮੈਨੇਜਮੈਂਟ ਵੱਲੋਂ ਜਾਂ ਦਰਬਾਰ ਸਾਹਿਬ ਵੱਲੋਂ ਜੇਕਰ ਕਿਸੇ ਨੇ ਐਸਾ ਕਿ ਉਹਨਾਂ ਨੂੰ ਕੋਈ ਧੋਖਾ ਦਿੱਤੀ ਹੈ ਜਾਂ ਗੱਲ ਕਹੀ ਹੈ ਉਹਦਾ ਪਤਾ ਕਰਕੇ ਉਹਦੇ ਖਿਲਾਫ ਜੇ ਵਿਭਾਗੀ ਕਾਰਵਾਈ ਹੈ ਉਹ ਜ਼ਰੂਰ ਕਰਨੀ ਚਾਹੀਦੀ ਹੈ ਬਾਕੀ ਇਹ ਸਾਰਾ ਪ੍ਰਪਾਗੈਂਡਾ ਬਿਲਕੁਲ ਝੂਠ ਹੈ ਮੈਂ ਤਾਂ ਇੱਥੇ ਹੈ ਹੀ ਨਹੀਂ ਮੈਂ ਤਾਂ 24 ਤਰੀਕ ਨੂੰ ਬ੍ਰਿਸ਼ ਗਿਆ ਸੀ ਔਰ 14 ਤਰੀਕ ਨੂੰ ਵਾਪਸ ਆਇਆ ਇਸ ਸਨੇ ਦੌਰਾਨ ਮੇਰੇ ਪਰਿਵਾਰ ਨਾਲ ਮੇਰੇ ਮੋਬਾਈਲ ਤੇ ਭਾਰਤੀ ਫੌਜ ਵੱਲੋਂ ਜਾਂ ਭਾਰਤ ਸਰਕਾਰ ਦੇ ਕਿਸੇ ਨੁਮਾਇंदे ਵੱਲੋਂ ਜਾਂ ਸ਼ਰਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕਿਸੇ ਨੁਮਾਇंदे ਵੱਲੋਂ ਕਿਸੇ ਮੇਰੇ ਵੱਲ ਕਿਸੇ ਪ੍ਰਕਾਰ ਦੀ ਕਿਸ ਸਥਾਨ ਦੇ ਵਿੱਚ ਕੋਈ ਵੀ ਗੱਲਬਾਤ ਜਿਹੜੀ ਹੈ ਉਹ ਨਹੀਂ ਕੀਤੀ ਗਈ ਇਹ ਸਾਰਾ ਸਾਰਾ ਕੋੜਾ ਝੂਠ ਤੇ ਪ੍ਰਪਾਗੈਂਡਾ ਹੈ ਇਹਤੇ ਸੰਗਤ ਨੂੰ ਅਵੇਅਰ ਰਹਿਣਾ ਚਾਹੀਦਾ ਸੁਚੇਤ ਰਹਿਣਾ ਚਾਹੀਦਾ ਹੈ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਉਸ ਲੈਫਟ ਮੈਜਨਰ ਦੇ ਖਿਲਾਫ ਜਿਹੜੀ ਹੈ ਬਹੁਤ ਵੱਡੀ ਪਰਤਾਲਤ ਰਕੇ ਤਕਾਰ ਵੀ ਕਰਨੀ ਚਾਹੀਦੀ ਹੈ ਭਾਰਤ ਸਰਕਾਰ ਵੀ ਕਾਰਵਾਈ ਕਰੇ ਕਿਉਂਕਿ ਸਿੱਖਾਂ ਦੇ ਨਾਲ ਔਰ ਸਿੱਖ ਪਾਦੀਆਂ ਦੇ ਨਾਲ ਜਿਹੜਾ ਇਹ ਪ੍ਰਪਾਗੈਂਡਾ ਕਰਨਾ ਇਹ ਬਹੁਤ ਵੱਡੀ ਗੱਲ ਸਿੰਘ ਸਾਹਿਬ ਜੀ ਕਿ ਤੁਸੀਂ ਡਿਊਟੀ ਤੇ ਨਹੀਂ ਸੀ ਜੇਕਰ ਤੁਸੀਂ ਹੁੰਦੇ ਤਾਂ ਕੀ ਇਸ ਤਰ੍ਹਾਂ ਦੀ ਪਰਮਿਸ਼ਨ ਦਿੰਦੇ ਕੈਂਟੀਆ ਕਦੇ ਵੀ ਨਹੀਂ ਐਸਾ ਕਦੇ ਵੀ ਨਹੀਂ ਹੋ ਸਕਦਾ ਸੋਚਿਆ ਵੀ ਨਹੀਂ ਜਾ ਸਕਦਾ